ਕੀ ਫਤਿਹ। ਜੋ ਇਸ ਟਾਈਮ ਤੇ ਹਲਕਾ ਖਡੂਰ ਸਾਹਿਬ ਦੇ ਜਿਹੜੀ ਚੋਣ ਹੋਣੀ ਆ, ਉਹਦੇ ਵਿੱਚ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਨਾਂ ਆਇਆ ਹੈ। ਸਾਡਾ ਪਿੰਡ ਜਿਹੜਾ ਸੀ, ਉਹ ਪਹਿਲਾਂ ਭਾਵੇਂ ਕੋਈ ਮੈਂ ਹੀ ਪਹਿਲਾਂ ਅਕਾਲੀ ਪਾਰਟੀ ਨਾਲ ਸੰਬੰਧ ਰੱਖਦਾ ਹਾਂ, ਸਾਡੇ ਹੋਰ ਵੀ ਗੁਰਮੁਖ ਪਿਆਰੇ ਕਿਸੇ ਕਾਂਗਰਸ ਨਾਲ ਰੱਖਦਾ, ਕੋਈ ਆਮ ਆਦਮੀ ਪਾਰਟੀ ਨਾਲ ਰੱਖਦਾ, ਪਰ ਇੱਕ ਸਾਡੀ ਬੇਨਤੀ ਆ ਵੀ ਇਹ ਸਾਡੇ ਧਰਮ ਦੇ ਉੱਤੇ ਵਾਰ ਹੋਇਆ ਵੀ ਜੀ ਉਹ ਅੰਮ੍ਰਿਤ ਸੰਚਾਰ ਕਰਾਉਂਦਾ ਸੀ, ਕੋਈ ਗੁੰਡਾਗਰਦੀ ਨਹੀਂ ਕਰਦਾ, ਤੇ ਉਹਨੂੰ ਸਾਰਾ ਕੁਛ ਉੱਤੇ ਜਿਹੜਾ ਸੀ ਐਡਾ ਵੱਡਾ ਏਜੰਡਾ ਬਣਾ ਕੇ, ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤੇ ਜਿਹੜਾ ਰਾਮ ਰਹੀਮ ਸੀ, ਜਿਹਦੇ ਤੇ ਸਾਰੀਆਂ ਪਾਰਟੀਆਂ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੀਆਂ ਐ ਵੀ ਸਾਨੂੰ ਵੋਟਾਂ ਪਾਓ, ਕਿੰਨੇ ਹੋਰ ਸੰਤ ਬਾਬੇ ਆ ਜਿਨ੍ਹਾਂ ਦੇ ਪੈਰੀਂ ਹੱਥ ਲਾਉਂਦੇ ਆ। ਪਰ ਇਸ ਲਈ ਨਗਰ ਨੇ ਇਹ ਵਿਚਾਰ ਕੀਤੀ ਆ ਵੀ ਐਤਕੀ ਅਸੀਂ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਤੇ ਇੱਕ ਬੇਨਤੀ ਕਰਦੇ ਵੀ ਇਹ ਸੱਤਰ ਸਾਲ ਦੀਆਂ ਅਸੀਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਰਹੇ ਹਾਂ। ਸਾਡੇ ਇੱਕ ਬੜਾ ਵੱਡਾ ਮੱਥੇ ਦੇ ਉੱਤੇ ਕਲੰਕ ਲੱਗਾ ਹੈ। ਉਹ ਕੀ ਲੱਗਾ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਘਰਵਾਲੀ ਸੀ, ਉਹ ਐਮਪੀ ਦੀ ਚੋਣ ਲੜੀ ਤੇ ਸਾਡੇ ਲੋਕਾਂ ਨੇ ਉਹਨੂੰ ਹਰਾਇਆ। ਤੇ ਜਦੋਂ ਅਸੀਂ ਜਾਂਦੇ ਹਾਂ, ਉਹ ਲੋਕ ਪੁੱਛਦੇ ਆ ਕਿਹੜੇ ਉਸ ਇਲਾਕੇ ਦੇ ਜੇ ਜਿੱਥੇ ਭਾਈ ਜਸਵੰਤ ਸਿੰਘ ਖਾਲੜਾ ਸ਼ਹੀਦ ਹੋ ਗਿਆ ਲੋਕਾਂ ਦੀਆਂ ਲਵਾਰਸ ਲਾਸ਼ਾਂ ਦਾ ਪਤਾ ਕਰਦਾ ਕਰਦਾ, ਤੇ ਤੁਸੀਂ ਉਹਦੀ ਘਰ ਦੀ ਨੂੰ ਹਰਾਤਾ। ਇਸ ਲਈ ਬੇਨਤੀ ਆ ਸਾਡੀ ਵੀ ਗਾਂਹ ਵੀ ਵੋਟਾਂ ਪਾਉਣੀਆਂ, ਜਿੱਥੇ ਕੋਈ ਆਖੂ ਪਾ ਦਿਆਂਗੇ, ਪਰ ਇਹ ਜਿਹੜੀ ਐਮਪੀ ਦੀ ਇਲੈਕਸ਼ਨ ਆ, ਇਹਦੇ ਵਿੱਚ ਨਗਰ ਨੇ ਸਾਰੇ ਨੇ ਰਲ ਕੇ, ਇੱਕ ਬੰਦੇ ਨੇ ਨਹੀਂ, ਕਿਸੇ ਨੇ ਪਾਰਟੀ ਪੱਖ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇਹ ਵਿਚਾਰ ਕੀਤੀ ਆ ਵੀ ਅਸੀਂ ਜਿਹੜਾ ਵੋਟਾਂ ਏ ਉਹ ਭਾਈ ਅਮਰ ਅੰਮ੍ਰਿਤਪਾਲ ਸਿੰਘ ਨੂੰ ਪਾਵਾਂਗੇ।
ਸਾਰੀਆਂ ਪਾਰਟੀਆਂ ਨੁਮਾਇੰਦਿਆਂ ਨੂੰ ਬੇਨਤੀ ਹੈ ਕਿ ਮਾਣੋਚਾਹਲ।
ਇਹ ਬੇਨਤੀ ਹੈ ਸਾਡੇ ਵੱਲੋਂ। ਤੇ ਹੋਰ ਵੀ ਆ ਕੇ ਸਾਨੂੰ ਕੋਈ ਪਾਰਟੀ ਐਵੇਂ ਬੇਵਜ੍ਹਾ ਤੰਗ ਨਾ ਕਰਨ ਦੀ ਕੋਸ਼ਿਸ਼ ਕਰੇ, ਸਾਡੇ ਪਿੰਡ ਵਿੱਚ ਵੰਡੀਆਂ ਨਾ ਪਾਵੇ, ਇਹ ਬੇਨਤੀ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ
ਪਿੰਡ ਮਾਣੋਚਾਹਲ ਖੁਰਦ,
ਦੁਬਾਰਾ ਫੇਰ ਦੱਸਦੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ,
ਪਿੰਡ ਮਾਣੋਚਾਹਲ ਖੁਰਦ ਦੀ ਸਾਰੀ ਸੰਗਤ ਜਿਹੜੀ ਆ ਉਹ ਇਕੱਤਰ ਹੋਈ ਆ ਇਸ ਟਾਈਮ ਤੇ।
ਕੋਈ ਵੀ ਪਾਰਟੀ ਦਾ ਨੁਮਾਇੰਦਾ ਮਾਣੋਚਾਹਲ ਵੜਨ ਤੋਂ ਪਹਿਲਾਂ ਇਹ ਵੇਖ ਲੇ ਕਿ ਅਸੀਂ ਜਿਹੜਾ ਸਾਰਿਆਂ
ਜਿਹੜੇ ਵੀ ਕਿਸੇ ਨੇ ਆਉਣਾ, ਬਾਅਦ ਦੇ ਵਿੱਚ ਉਹ ਇਤਰਾਜ਼ ਕਰੇ, ਯਾਰ ਮੈਨੂੰ ਕਾਲੀਆਂ ਝੰਡੀਆਂ ਵਿਖਾਈਆਂ ਜਾਂ ਮੇਰੇ ਨੂੰ ਘੇਰਾ ਘਰਾਈ ਕੀਤੀ ਆ, ਉਹ ਗੱਲ ਸਾਡੇ ਤੋਂ ਨਾ ਕਰਾਈ ਜਾਵੇ। ਤੇ ਉਹ ਇੰਨਾ ਹੀ ਸੋਚਣ ਵੀ ਜਦੋਂ ਇਹ ਪਿੰਡ ਦੀ ਇਕੱਤਰਤਾ ਆਈ ਆ, ਸਾਰਿਆਂ ਨੇ ਇਕੱਠ ਕੀਤਾ ਹੈ ਤੇ ਇਕੱਠ ਦੇ ਵਿੱਚ ਇਹ ਸਾਰਿਆਂ ਨੇ ਰਾਏ ਬਣਾਈ ਆ। ਇੰਨੀਆਂ ਹੀ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ।
ਇੰਨਾ ਇੰਨੇ ਮਿਲਣੇ ਨਾ।